ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਸੀਂ ਕੋਈ ਵੀ ਕੋਨੇ ਦੇ ਵਿੱਚ ਬੈਠੇ ਹੋਗੇ, ਤੁਸੀਂ ਆਪਣਾ ਸੂਟ ਆਰਡਰ ਕਰ ਸਕਦੇ ਹੋਗੇ। ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਜੇ ਸਾਡੇ ਕੋਲ ਨਹੀਂ ਕੋਈ ਵੀ ਸਟਾਕ ਅਵੇਲੇਬਲ ਹੋਊਗਾ ਤਾਂ ਤੁਹਾਡੀ ਪੇਮੈਂਟ ਵਾਪਸ ਕੀਤੀ ਜਾਊਗੀ। ਤੇ ਆਪਣਾ ਜਿਹੜਾ ਕੰਮ ਆ ਉਹ ਸਾਰਾ ਜੈਨੂਅਨ ਹੈਗਾ, ਕੋਈ ਫੇਕ ਕੰਮ ਨਹੀਂ ਹੈਗਾ। ਆਪਣੇ ਇੰਸਟਾਗ੍ਰਾਮ ਤੇ ਵੀ ਆਈਡੀ ਬਣੀ ਹੋਈ ਹੈ Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਤੁਸੀਂ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਉੱਥੇ ਨਿਊ ਡਿਜ਼ਾਈਨ ਹੁੰਦੇ ਨੇਗੇ। ਤੁਸੀਂ hand work, ਆਰੀ ਵਰਕ, ਹੈਂਡ ਪੇਂਟਡ ਸੂਟ ਜਿੱਦਾਂ ਵੀ ਤੁਸੀਂ ਚਾਹੁੰਦੇ ਹੋ, ਆਰੀ ਵਰਕ ਦੇ ਸੂਟ, ਵਿਆਹ ਸ਼ਾਦੀਆਂ ਵਾਲੇ ਸ਼ਰਾਰੇ ਗਰਾਰੇ, ਕੋਈ ਵੀ ਤੁਹਾਡਾ ਚੋਇਸ ਹੈਗੀ ਉੱਦਾਂ ਦੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈਗੇ ਨੇਗੇ। ਅੱਜ ਆਪਾਂ ਸੂਟ ਲੈ ਕੇ ਆਏ ਤੁਹਾਡੇ ਕੋਲੇ ਇਟਾਲੀਅਨ ਵੂਲਨ ਦੇ। ਦੇਖੋ, ਬਹੁਤ ਸੋਹਣੇ ਮਤਲਬ ਹੈਗਾ ਜੀ ਸਟੱਫ, ਬਹੁਤ ਜ਼ਿਆਦਾ ਸੋਹਣਾ ਹੈਗਾ, ਸੌਫਟ ਹੈਗਾ ਬਿਲਕੁਲ ਤੇ ਵਧੀਆ ਦੇ ਵਿੱਚ ਹੈਗਾ। ਇੱਦਾਂ ਇਹਦੀ ਪ੍ਰਿੰਟਿੰਗ ਹੋਈ ਹੋਈ ਹੈਗੀ। ਦੇਖੋ, ਇਹਦੇ ਨਾਲ ਦੇ ਆਪਾਂ ਬਹੁਤ ਸਾਰੇ ਸੂਟ ਸੇਲ ਕਰ ਚੁੱਕੇ ਹਾਂਗੇ। ਜੋ ਵੀ ਹੈਗੇ ਨੇ ਆਪਣੇ ਕੋਲੇ ਕਲਰ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵੀਡੀਓ ਰਾਹੀਂ। ਤੁਸੀਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਰਖਵਾ ਸਕਦੇ ਹੋ। ਇੱਦਾਂ ਇਹਦੀ ਪਲੇਨ ਬਾਟਮ ਹੈਗੀ ਨਾਲ। ਇਹ ਆਪਣੇ ਕੋਲੇ ਸਿੰਗਲ ਕਲਰ ਹੈਗਾ। ਇਹਦੇ ਵਿੱਚ ਆਪਣੇ ਕੋਲੇ ਇੱਕ ਸੂਟ ਅਵੇਲੇਬਲ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਹੈਗੇ ਨੇਗੇ। ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਸੀਂ ਬਾਟਮ ਨਾਲ ਦੀਆਂ ਸਲਵਾਰਾਂ ਡਾਈ ਕਰਵਾ ਕੇ ਇੱਦਾਂ ਲੈ ਸਕਦੇ ਹੋ। ਦੁਪੱਟੇ ਵੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਅਵੇਲੇਬਲ ਹੈਗੇ ਨੇ, ਬਰਬਰੀ ਦਾ, ਚਨੌਨ ਦਾ, ਹਾਫ ਸ਼ਿਫੋਨ, ਕੋਟਾ ਡੋਰੀਆ, ਸਾਰੇ ਤਰ੍ਹਾਂ ਦੇ ਦੁਪੱਟੇ ਚਨੌਨ ਦੇ, ਪਿਓਰ ਚਨੌਨ ਦੇ, ਜੋ ਵੀ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ, ਟੈਬੀ ਸਿਲਕ ਦਾ, ਸਾਰੇ ਦੁਪੱਟੇ ਆਪਣੇ ਕੋਲੇ ਹੈਗੇ ਨੇ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਪੀਚ ਸ਼ੇਡ ਹੈਗਾ। ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਹੈਗੇ ਨੇ ਜੀ। ਜੇ ਕੋਈ ਵੀ ਲੈਣਾ ਚਾਹੁੰਦੇ ਤਾਂ ਆਪਣੇ ਇਹੀ ਆਪਣੇ ਕੋਲੇ ਬਸ ਤਿੰਨ ਸੂਟ ਰਹਿ ਗਏ। ਕੋਈ ਵੀ ਤੁਸੀਂ ਸੂਟ ਦੀ ਬੁਕਿੰਗ ਕਰਵਾਉਣਾ ਚਾਹੁੰਦੇ ਤਾਂ ਆਪਣੀ ਫਾਸਟ ਬੁਕਿੰਗ ਕਰਵਾਓ। ਇਹਨਾਂ ਦਾ ਪ੍ਰਾਈਸ ਹੈਗਾ ਗਾ 1350। ਇਟਾਲੀਅਨ ਵੂਲਨ ਦੇ ਸੂਟ ਨੇਗੇ ਇਹ। ਦੇਖੋ, ਠੀਕ ਹੈ ਜੀ। ਆਪਣਾ ਆਰਡਰ ਫਾਸਟ ਕਰਕੇ ਤਾਂ ਤੁਸੀਂ ਰਖਵਾ ਸਕਦੇ ਹੋਗੇ। ਪ੍ਰਾਈਸ ਹੈਗਾ ਗਾ 1350, 1350। ਇਹ ਕੋਈ ਮਤਲਬ ਸੋਬਰ ਕਲਰ ਪਹਿਨਣਾ ਚਾਹੁੰਦਾ ਹੈਗਾ ਤਾਂ ਸੋਬਰ ਕਲਰ ਪਹਿਨ ਸਕਦਾ ਹੈਗਾ। ਇਹ ਵੀ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਦੇ ਨਾਲ ਹੈਗੀਆਂ ਨੇ ਪਲੇਨ ਬਾਟਮ। ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ, ਬਿਲਕੁਲ ਵੀ ਸ਼ਰਿੰਕੇਜ ਵਗੈਰਾ ਕੁਛ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਆਪਣੇ ਕੋਲ ਹੈਗੇ ਨੇਗੇ ਤਿੰਨ ਕਲਰ, ਗ੍ਰੇ ਕਲਰ ਵੀ ਹੈਗਾ ਗਾ।
ਪਲੇਨ ਬਾਟਮ ਨੇਗੇ ਸਾਰਿਆਂ ਨਾਲ ਇਦਾਂ ਹੀ। ਆਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹੇ ਦਾ ਕਲਰ ਹੈ। ਠੀਕ ਹੈ ਜੀ। ਲਓ ਜੀ, ਕੱਪੜਾ ਬਿਲਕੁਲ ਐਂਡ ਫਾਈਨ ਕੁਆਲਿਟੀ ਦਾ ਹੈਗਾ, ਨਾ ਸ਼ਰਿੰਕ ਹੋਵੇ ਨਾ ਕੁਛ ਹੋਰ। ਤੁਸੀਂ ਵਧੀਆ ਅੱਖਾਂ ਬੰਦ ਕਰਕੇ ਕੱਪੜਾ ਪਹਿਨ ਸਕਦੇ ਹੋਗੇ। ਬਹੁਤ ਜ਼ਿਆਦਾ ਫਾਈਨ ਹੈ ਕੱਪੜੇ ਦੀ। ਬਾਟਮ ਵੀ ਦੇਖੋ, ਬਹੁਤ ਜ਼ਿਆਦਾ ਵਧੀਆ ਬਣੀ। ਇਹਨਾਂ ਦਾ ਪ੍ਰਾਈਸ ਹੈਗਾ ਗਾ 1450। ਕੋਈ ਵੀ ਤੁਸੀਂ ਤਿੰਨ ਕਲਰ ਦਿਖਾਏ ਨੇਗੇ, ਕੋਈ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ, ਆਪਣਾ ਸੂਟ ਰਖਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। WhatsApp ਦਾ ਨੰਬਰ ਹੈਗਾ 8557905009, ਤੇ ਜਾ ਕੇ ਤੁਸੀਂ ਆਪਾਂ ਨੂੰ ਫਟਾਫਟ ਆਰਡਰ ਦੇ ਸਕਦੇ ਹੋ, ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਸੂਟ ਰਖਵਾ ਸਕਦੇ ਹੋਗੇ। ਬਹੁਤ ਲਿਮਟਿਡ ਸਟਾਕ ਹੈ ਆਪਣੇ ਕੋਲੇ ਜੋ ਵੀ ਹੈਗਾ ਗਾ। ਧੰਨਵਾਦ ਜੀ ਸਾਰਿਆਂ ਦਾ।